ਇਹਦੇ ਵਿੱਚ ਦੋ ਸ਼ੇਡ ਵੀਰੇ, ਜਿਹੜੀ ਹੁਣ ਟ੍ਰੈਂਡਿੰਗ ਦੇ ਵਿੱਚ ਚੱਲਦੀ ਪਈ ਆ।
ਠੀਕ ਹੈ ਜੀ,
ਦੇ ਵਿੱਚ ਇੱਕ ਵੀਰ ਨੂੰ ਉਹ ਦਿਖਾ ਆਈਟਮ ਬਰਬਰੀ ਵਾਲੀ ਜਿਹੜੀ ਆਈ ਸੀਗੀ, ਦੋ ਸ਼ੇਡ। ਇੱਕ ਤੁਹਾਨੂੰ ਹੋਰ ਤੋਹਫਾ ਦਿੰਦਾ ਵੀਰੇ।
ਠੀਕ ਹੈ ਜੀ।
ਇਦੋਂ ਇਲਾਵਾ ਇੱਕ ਵੀਰੇ ਆਹ ਚੀਜ਼ ਚੱਲਦੀ ਪਈ ਹੈ ਕਟਰਾਈ ਦੇ ਵਿੱਚ, ਓਨਲੀ ਪੋਲੋ ਦਾ ਲੋਗੋ।
ਹੂੰ
ਵੀਰਾਂ ਦੇ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ।
ਹਾਂਜੀ, ਠੀਕ ਹੈ ਜੀ,
ਡਬਲ ਪਾਕਟ ਸ਼ਰਟ ਫੁੱਲ ਡਿਮਾਂਡ ਆ ਵੀਰੇ। ਲਵਾਈਸ ਦੇ ਵਿੱਚ ਆਰਟੀਕਲ ਆ, ਦੋ ਸ਼ੇਡ ਵੀਰੇ, ਫੁੱਲ ਗਾਰੰਟੀ ਵੀਰੇ।
ਠੀਕ ਹੈ ਜੀ। ਹਾਂ
ਬੋਰਾ ਆ ਗਈ, ਕੁਝ ਵੀ ਆ ਗਿਆ, ਪੀਸ ਆਪਣਾ ਵਾਪਸ।
ਪੰਜਾਬੀ ਭਰਾਵਾਂ ਲਈ ਖਾਸ ਆਫਰ ਆਪਾਂ ਤੁਹਾਡੇ ਕਰਕੇ ਕਰ ਦਿੰਦੇ ਹਾਂ।
ਇੱਕ ਹੋਰ ਆਫਰ ਆ, ਜਿਹੜਾ ਵੀ ਵੀਰਾ ਬਾਹਰ ਜਾਂਦਾ ਪਿਆ ਵਾ, ਕੱਪੜੇ ਲੈ ਕੇ ਜਾਂਦਾ।
ਹੂੰ ਤੇ ਵੀਰੇ ਇੱਕ ਹੋਰ ਆਫਰ ਦੇ ਦੇ ਹੁਣ ਨਾਲ ਦੀ ਨਾਲ, ਜੇ ਕੋਈ ਸਾਡੀ ਵੀਡੀਓ ਦੇਖ ਕੇ ਨਾਂ ਲੈ ਕੇ ਇੱਥੇ ਦੁਕਾਨ ਤੇ ਆਉਂਦਾ, ਉਹਦੇ ਲਈ ਵੀ ਕੋਈ ਆਫਰ ਦੇ ਦੇ।
ਹਾਂਜੀ ਵੀਰੇ, ਬਿਲਕੁਲ।
ਸਤਿ ਸ਼੍ਰੀ ਅਕਾਲ ਜੀ। ਲੈ ਵੀ ਮਿੱਤਰੋ, ਸਿਆਲ ਆ ਗਏ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਵਿਆਹਾਂ ਦੇ ਸੀਜ਼ਨ ਸ਼ੁਰੂ ਹੋ ਗਏ ਤੇ ਮੈਨੂੰ ਪਤਾ ਵੀ ਤੁਹਾਨੂੰ ਸਾਰਿਆਂ ਨੂੰ ਵਿਆਹਾਂ ਦੇ ਕਾਰਡ ਪਹੁੰਚ ਚੁੱਕੇ ਹੋਣੇ ਆ ਤੇ ਹੁਣ ਤੁਸੀਂ ਲੱਭਦੇ ਹੋਣੇ ਆ ਘੈਂਟ ਦੀ ਕੁਆਲਿਟੀ ਦੇ ਕੱਪੜੇ। ਲੈ ਵੀ ਨਿੰਮੇ, ਬੋਰਡ ਤੇ ਨਿਗਾਹ ਪਵਾ ਦੀ, ਜਿਹੜੇ ਹਿਸਾਬ ਨਾਲ ਦੁਕਾਨ ਦਾ ਨਾਂ ਆ ਰਿਚ ਐਂਡ ਰਾਇਲਸ, ਤੇ ਇਦਾਂ ਹੀ ਰਾਇਲ ਕੁਆਲਿਟੀ ਦੇ ਕੱਪੜੇ ਫਸਟ ਕਾਪੀਆਂ ਬਿਲਕੁਲ ਘੈਂਟ ਘੈਂਟ ਦੁਕਾਨ ਦੇ ਉੱਤੇ ਨੇ ਤੇ ਤੁਹਾਨੂੰ ਆਪਾਂ ਕੱਪੜੇ ਦੀ ਕੁਆਲਿਟੀ ਦਿਖਾਉਂਦੇ ਆ। ਹੋਰ ਵੀਰੇ ਕੀ ਹਾਲ ਚਾਲ ਨੇ? ਠੀਕ ਠਾਕ ਹੋ ਜੀ? ਪਹਿਲਾਂ ਤਾਂ ਤੁਸੀਂ ਮਾਈਕ ਲਾ ਲਓ।
ਲਓ।
ਕੰਮ ਕਾਰ ਵਧੀਆ ਚੱਲਦਾ?
ਹਾਂਜੀ ਹਾਂਜੀ ਵੀਰੇ, ਬਿਲਕੁਲ ਵਧੀਆ।
ਠੀਕ ਵੀਰੇ, ਆਪਣਾ ਜਿਵੇਂ ਦੁਕਾਨ ਦਾ ਨਾਂ ਅਸੀਂ ਪੜਿਆ ਰਿਚ ਐਂਡ ਰਾਇਲਸ, ਤੇ ਤੁਹਾਡੀ ਫਿਰ ਕੀ ਖਾਸੀਅਤ ਇੱਥੇ ਕੱਪੜੇ ਦੀ?
ਹਾਂਜੀ ਵੀਰੇ। ਵੀਰੇ ਆਪਣੀ ਸਭ ਤੋਂ ਵੱਡੀ ਇਹ ਖਾਸੀਅਤ ਆ ਕਿ ਆਪਣੇ ਕੋਲੇ ਸਟੋਰ ਆਰਟੀਕਲ ਹੁੰਦਾ, ਜੋ ਸਟੋਰ ਦੇ ਪੀਸ ਹੋਊਗਾ ਉਹਦੀ First Copy ਆਪਣੇ ਕੋਲੇ ਆਉਂਦੀ ਹੈ।
ਹੂੰ ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਬਾਕੀ ਵੀਰੇ ਜਿੱਦਾਂ ਕਿ ਤੁਸੀਂ ਦੇਖਦੇ ਹੋ ਹੁਣ ਕੱਪੜਾ ਤਾਂ ਹਰ ਇੱਕ ਇਨਸਾਨ ਹੀ ਵੇਚਦਾ ਵਾ, ਪਰ ਆਪਣੀ ਇਸ ਚੀਜ਼ ਦੀ ਗਾਰੰਟੀ ਹੁੰਦੀ ਹੈ ਵੀਰੇ, ਇੱਕ ਸੀਜ਼ਨ ਦੇ ਵਿੱਚ ਵਿੱਚ ਆਪਣਾ ਕੋਈ ਵੀ ਪੀਸ ਖਰਾਬ ਹੁੰਦਾ ਵਾਸ਼ ਕਰੇ ਤੇ, ਕੋਈ ਰੰਗ ਫੇਟ ਹੁੰਦਾ, ਚੜ੍ਹਦਾ ਕਰਦਾ, ਤਾਂ ਉਹਦੀ ਵਾਪਸੀ ਆਪਾਂ ਬਦਲ ਕੇ ਨਵਾਂ ਪੀਸ ਦੇਵਾਂਗੇ ਸਾਰੇ ਸੀਜ਼ਨ ਦੇ ਵਿੱਚ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਹੂੰ ਸਾਰੇ ਸੀਜ਼ਨ ਦੇ ਵਿੱਚ।
ਇਸ ਗੱਲ ਦੀ ਆਪਣੀ ਪੂਰੀ ਜ਼ਿੰਮੇਵਾਰੀ ਹੋਊਗੀ।
ਇਹ ਤਾਂ ਬਹੁਤ ਵਧੀਆ ਗੱਲ ਆ, ਤੁਹਾਨੂੰ ਇੰਨਾ ਕੌਨਫੀਡੈਂਸ ਆ ਉਹਦੇ ਕੱਪੜੇ ਤੇ, ਕੋਈ ਦੁਕਾਨਦਾਰ ਵੀ ਨਹੀਂ ਇੰਨੀ ਗਾਰੰਟੀ ਦਿੰਦਾ ਉਹ।
ਹਾਂਜੀ ਬਿਲਕੁਲ ਵੀਰੇ, ਬਿਲਕੁਲ ਜੀ। ਹਾਂਜੀ ਬਿਲਕੁਲ ਵੀਰੇ, ਆਪਣੀ ਗਾਰੰਟੀ ਹੋਊਗੀ ਚੀਜ਼ ਦੀ, ਔਰ ਆਰਟੀਕਲ ਸਾਰੇ ਵਧੀਆ ਹੋਣਗੇ, ਜੋ ਸਟੋਰ ਦੇ ਵਿੱਚ ਹੋਣਗੇ ਉਹ ਆਰਟੀਕਲ ਅਵੇਲੇਬਲ ਹੋਣਗੇ ਆਪਣੇ ਕੋਲ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਜਿਹੜੇ ਜਾਣੀ ਮੌਲਾਂ ਦੇ ਵਿੱਚ ਸਟੋਰ ਹੈਗੇ ਆ, ਉਹਨਾਂ ਦੀਆਂ ਫਸਟ ਕਾਪੀਆਂ ਰੱਖਦੇ ਆ।
ਹਾਂਜੀ ਬਿਲਕੁਲ, ਉਹਨਾਂ ਦੀ ਫਸਟ ਕਾਪੀ। ਔਰ ਵੀਰੇ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਆਪਣੀ ਵੈਰਾਈਟੀ ਚੇਂਜ ਹੁੰਦੀ ਰਹਿੰਦੀ ਹੈ, ਹਰ ਹਫਤੇ ਨਵਾਂ ਮਾਲ ਆਉਂਦਾ ਵਾ।
ਹਰੇਕ ਹਫ਼ਤੇ ਦਸ ਦਿਨ ਚ ਨਵਾਂ ਮਾਲ ਆ ਜਾਂਦਾ।
ਹਾਂਜੀ ਵੀਰੇ, ਹਾਂਜੀ।
ਤੇ ਲੈ ਵੀ ਮਿੱਤਰੋ, ਇਹ ਬਿਲਕੁਲ ਵੀਡੀਓ ਤੁਹਾਡੇ ਕੰਮ ਦੀ ਵੀਡੀਓ ਹੈ, ਇਹਨੂੰ ਸਕਿਪ ਜਮਾ ਹੀ ਨਾ ਕਰਿਓ ਤੇ ਕੱਪੜਾ ਤੁਸੀਂ ਦੇਖੋ। ਤੇ ਮੈਨੂੰ ਪਤਾ ਵੀ ਜੇ ਤੁਸੀਂ ਇੱਥੋਂ ਕੱਪੜਾ ਲੈ ਗਏ ਤੇ ਤੁਹਾਨੂੰ ਨਾ ਦਸ ਬੰਦਿਆਂ ਨੇ ਪੁੱਛਿਆ ਵੀ ਕਿੱਥੋਂ ਲੈ ਕੇ ਆਏ ਆ, ਫਿਰ ਤੁਸੀਂ ਮੈਨੂੰ ਫੜ ਲਿਓ। ਤੇ ਆਓ ਆਪਾਂ ਤੁਹਾਨੂੰ ਕੁਆਲਿਟੀ ਦਿਖਾਉਂਦੇ ਹਾਂ।
ਇੱਕ ਤਾਂ ਵੀਰੇ ਆਹ ਚੀਜ਼ਾਂ ਚੱਲਦੀਆਂ ਪਈਆਂ ਨੇ ਹੁਣ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ, ਠੀਕ ਹੈ ਵੀਰੇ।
ਠੀਕ ਆ, ਨਹੀਂ ਮੈਂ ਇੱਧਰ ਕਰਦੀ ਕੈਮਰਾ। ਅੱਛਾ,
ਚੈੱਕ ਪ੍ਰਿੰਟ, ਇਹਦੇ ਵਿੱਚ ਦੋ ਸ਼ੇਡ ਵੀਰੇ, ਜਿਹੜੀ ਹੁਣ ਟ੍ਰੈਂਡਿੰਗ ਦੇ ਵਿੱਚ ਚੱਲਦੀ ਪਈ ਆ, ਠੀਕ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਇਹਦੇ ਵਿੱਚ ਆਹ ਚੀਜ਼ ਆ ਜਾਂਦੀ ਹੈ ਵੀਰੇ, ਆ ਲਓ।
ਠੀਕ ਹੈ, ਠੀਕ ਹੈ ਜੀ,
ਇਹਦੇ ਵਿੱਚ ਵੀ ਸ਼ੇਡ ਮਿਲ ਜਾਣਗੇ ਵੀਰੇ। ਇਹਦੇ ਵਿੱਚ ਇੱਕ ਬਲੈਕ ਸ਼ੇਡ ਮਿਲ ਜੂ, ਇੱਕ ਵਾਈਨ ਸ਼ੇਡ ਮਿਲ ਜੂ, ਜਿਹੜੀ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਆ।
ਠੀਕ ਆ, ਠੀਕ ਆ,
ਇਦੋਂ ਇਲਾਵਾ ਇੱਕ ਵੀਰੇ ਆਹ ਚੀਜ਼ ਚੱਲਦੀ ਪਈ ਹੈ ਕਟਰਾਈ ਦੇ ਵਿੱਚ, ਓਨਲੀ ਪੋਲੋ ਦਾ ਲੋਗੋ ਆਹ ਚੀਜ਼।
ਹੂੰ ਠੀਕ ਹੈ ਜੀ,
ਇਹਦੇ ਕਲਰ ਆਪਸ਼ਨ ਮਿਲ ਜਾਣਗੇ ਵੀਰੇ, green colour, blue colour, tan colour. ਇੱਕ ਉਦੋਂ ਇਲਾਵਾ ਵੀਰੇ ਫਿਰ ਆਹ ਚੀਜ਼ ਆ ਜਾਂਦੀ ਚੈੱਕ ਦੇ ਵਿੱਚ, ਜਿਵੇਂ ਅੱਜ ਕੱਲ ਵੀਰਾਂ ਦੀ ਬਹੁਤ ਡਿਮਾਂਡ ਆ ਲਾਈਨਿੰਗ ਦੇ ਵਿੱਚ ਸ਼ਰਟ, ਆਹ ਸ਼ੇਡ ਆ ਜਾਂਦੀ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ,
ਇਹਦੇ ਵਿੱਚ ਇੱਕ ਬਰੀਕ ਚੈੱਕ ਆਊਗਾ, ਠੀਕ ਹੈ ਵੀਰ ਜੀ।
ਠੀਕ ਹੈ ਜੀ,
ਇੱਕ ਆਹ ਚੀਜ਼ ਚੱਲਦੀ ਪਈ ਹੈ ਚੈੱਕ ਦੇ ਵਿੱਚ, ਆ ਲਓ, ਕਲਰ ਆਪਸ਼ਨ ਵਾਧੂ ਵੀਰੇ, ਆ ਲਓ।
ਠੀਕ ਹੈ ਜੀ,
ਦੇ ਭਰਾ ਆ ਚੀਜ਼ਾਂ, ਇਹਦੇ ਵਿੱਚ ਬਲੂ ਸ਼ੇਡ ਆ ਗਿਆ ਵੀਰੇ।
ਠੀਕ ਹੈ ਜੀ।
ਆ ਲਓ। ਉਦੋਂ ਇਲਾਵਾ ਇੱਕ ਵੀਰਾਂ ਦੇ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ ਡਬਲ ਪਾਕਟ ਸ਼ਰਟ ਕਟਰਾਈ ਦੇ ਵਿੱਚ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਆ ਲਓ ਵੀਰੇ,
ਠੀਕ ਹੈ ਜੀ। ਆ ਵੀ ਬਹੁਤ ਚੱਲਦੀ ਹੈ ਨਾ ਅੱਜ ਕੱਲ।
ਆ ਲਓ ਵੀਰੇ, ਲਵਾਈਸ ਦੇ ਵਿੱਚ ਫੁੱਲ ਡਿਮਾਂਡ ਆ ਵੀਰੇ, ਲਵਾਈਸ ਦੇ ਵਿੱਚ ਆਰਟੀਕਲ ਆ, ਦੋ ਸ਼ੇਡ ਵੀਰੇ ਇਹਦੇ।
ਠੀਕ ਹੈ ਜੀ। ਠੀਕ ਹੈ ਜੀ।
ਆ ਲਓ ਵੀਰੇ, ਚੀਜ਼ ਬਹੁਤ ਸੋਹਣੀ ਹੈ ਵੀਰੇ, ਦੇਖੋ ਵੀਰੇ,
ਠੀਕ ਹੈ ਜੀ। ਤੇ ਕੋਈ ਸਿਆਲਾਂ ਵਾਸਤੇ ਫਲਫੀਆਂ ਜੈਕਟਾਂ ਉਹ ਵੀ ਦਿਖਾ ਦਿਓ।
ਮਿਲ ਜੂ ਵੀਰੇ ਵਾਧੂ ਸਟਾਕ। ਲੋ ਵੀਰ ਜੀ, ਇੱਕ ਆ ਚੀਜ਼ ਆਉਂਦੀ ਪਈ ਹੈ ਵੀਰੇ ਫਲਫੀ ਦੇ ਵਿੱਚ, ਇਹਦੇ ਵਿੱਚ ਸ਼ੇਡ ਮਿਲ ਜਾਣਗੇ ਪੰਜ ਵੀਰੇ, black shade, red shade, blue shade, ਆ ਲਓ ਵਾਈਟ ਸ਼ੇਡ।
ਠੀਕ ਹੈ ਜੀ। ਠੀਕ ਹੈ ਜੀ।
ਲੈ ਵੀਰੇ ਰੈੱਡ ਦੇ ਵਿੱਚ ਇੱਕ ਵੀਰ ਨੂੰ ਉਹ ਦਿਖਾ ਆਈਟਮ ਬਰਬਰੀ ਵਾਲੀ ਜਿਹੜੀ ਆਈ ਸੀਗੀ, ਦੋ ਸ਼ੇਡ। ਇੱਕ ਤੁਹਾਨੂੰ ਹੋਰ ਤੋਹਫਾ ਦਿੰਦਾ ਵੀਰੇ, ਆ ਲਓ ਇੱਕ ਆ ਚੀਜ਼ ਮਿਲ ਜੂ ਵੀਰੇ ਤੋਹਫੇ ਦੇ ਵਿੱਚ, ਬਰਬਰੀ ਦੇ ਵਿੱਚ, ਬਰਬਰੀ ਦਾ ਲੋਗੋ, ਠੀਕ ਹੈ ਵੀਰੇ।
ਠੀਕ ਹੈ ਜੀ।
ਆ ਲਓ ਵੀਰੇ, ਫੁੱਲ ਗਰਮ ਬਰਬਰੀ ਦੇ ਵਿੱਚ।
ਠੀਕ ਹੈ ਜੀ। ਇਹ ਤਾਂ ਬਹੁਤ ਹੈਵੀ ਆ ਨਾ, ਮੈਂ ਕਹਿੰਦਾ ਚਾਹੇ ਪਹਾੜਾਂ ਚਲੇ ਜਾ ਪਾ ਕੇ ਬਰਫ਼ 'ਚ।
ਹਾਂ ਵੀਰੇ, ਫੁੱਲ ਹੈਵੀ ਹੋਊਗੀ ਕੋਰਾ, ਮੈਂ ਕਿਹਾ ਫੁੱਲ ਵੀਰੇ, ਚਾਹੇ ਬਰਫ਼ 'ਚ ਚਲੇ ਜਾ, ਹੋਰ ਦੱਸ।
ਹਾਂਜੀ ਹਾਂਜੀ।
ਇੱਕ ਇਹਦੇ ਵਿੱਚ ਬਲੈਕ ਸ਼ੇਡ ਵੀਰੇ, ਇੱਕ ਉਦੋਂ ਇਲਾਵਾ ਆਪਣੇ ਕੋਲੇ ਹੁੱਡੀ ਦੇ ਵਿੱਚ ਆਹ ਚੀਜ਼ ਚੱਲਦੀ ਪਈ ਆ ਟ੍ਰੈਂਡਿੰਗ ਦੇ ਵਿੱਚ, ਇਹਦੇ ਵਿੱਚ ਸ਼ੇਡ ਮਿਲਣਗੇ ਤਿੰਨ, ਲੋਗੋ ਤਿੰਨ ਅਲੱਗ-ਅਲੱਗ, ਨਾਈਕੀ ਦਾ ਲੋਗੋ ਮਿਲੂਗਾ, ਬਰਬਰੀ ਦਾ ਮਿਲੂਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਹ ਸ਼ੇਡ ਦਈਆਂ ਸਬੂਤ ਬਲੈਕ, ਇੱਕ ਬਲੈਕ ਸ਼ੇਡ, ਇਹਦੇ ਵਿੱਚ ਦੋ ਸ਼ੇਡ ਹੋ ਗਏ।
ਠੀਕ ਹੈ ਜੀ।
ਇੱਕ ਆਹ ਨਾਈਕੀ ਹੋਊਗੀ ਅਲੱਗ ਜਿਹੜੀ ਚੱਲਦੀ ਪਈ ਆ ਹੁਣ ਡਿਫਰੈਂਟ, ਆਹ ਚੀਜ਼ ਨਾਈਕੀ ਦੇ ਵਿੱਚ ਦੇਖੋ ਭਰਾ,
ਠੀਕ ਹੈ ਜੀ। ਠੀਕ ਹੈ ਜੀ। ਇਹ ਕੱਪੜੇ ਦੀ ਫਿਰ ਤੁਹਾਡੀ ਗਾਰੰਟੀ ਆ?
Full guarantee ਵੀਰੇ।
ਹਾਂ।
ਬੋਰਾ ਆ ਗਈ, ਕੁਝ ਵੀ ਆ ਗਿਆ, ਪੀਸ ਆਪਣਾ ਵਾਪਸ ਉਵੇਂ ਨਹੀਂ ਕਰਾਂਗੇ। ਗਾਹਕ ਅਗਲਾ ਵੀ ਹਾਂ ਰੱਖ ਦੇ ਪੀਸ ਕੱਲ੍ਹ ਨੂੰ ਦਵਾਂਗੇ ਨਾ, ਖੜੇ ਪੈਰੀ ਪੀਸ ਚੇਂਜ ਕਰਾਂਗੇ ਵੀਰ ਜੀ ਆਪਾਂ ਨਾਲ ਦੀ ਨਾਲ।
ਠੀਕ ਹੈ ਜੀ। ਅੱਛਾ ਜੀ। ਠੀਕ ਆ।
ਸੀਜ਼ਨ ਤੋਂ ਸੀਜ਼ਨ Full guarantee ਹੈ ਵੀਰੇ, ਕੁਝ ਵੀ ਹੁੰਦਾ ਪੀਸ ਨੂੰ ਚੱਕ ਲਿਓ, ਆਪਾਂ ਨਾਲ ਹੀ ਚੇਂਜ ਕਰਾਂਗੇ। ਇੱਕ ਹੋਰ ਆਫਰ ਆ, ਜਿਹੜਾ ਵੀ ਵੀਰਾ ਬਾਹਰ ਜਾਂਦਾ ਪਿਆ ਵਾ, ਕੱਪੜੇ ਲੈ ਕੇ ਜਾਂਦਾ ਪਿਆ, ਕੁਝ ਵੀ ਹੁੰਦਾ ਵਾ ਪੀਸ ਨੂੰ ਫੋਟੋ ਲਿਆਓ, ਪੀਸ ਆਪਾਂ ਨਾਲ ਹੀ ਚੇਂਜ ਕਰਕੇ ਦਾਂਗੇ, ਚਾਹੇ ਉਹ ਵੀਰਾ ਪੀਸ ਆਪਦੇ ਕੋਲ ਹੀ ਰੱਖ ਲੇ, ਨਾਲ ਪੀਸ ਇੱਕ ਫ੍ਰੀ ਦਵਾਂਗੇ ਕਹਿਣ ਦਾ ਮੈਂ ਕਿਹਾ ਗੱਲਾਂ ਨਹੀਂ ਵੀਰੇ, ਹੰਡਰਡ ਪਰਸੈਂਟ ਗਾਰੰਟੀ ਹੈ ਵੀਰੇ ਆਪਣੀ ਆ ਚੀਜ਼ ਦੀ।
ਹੂੰ ਹੂੰ ਹੂੰ। ਠੀਕ ਆ। ਅੱਛਾ, ਦੇਖ ਲਓ, ਹੋਰ ਇਹ ਗੱਲਾਂ ਹੀ ਰਹਿ ਜਾਣ ਬਾਅਦ ਚ। ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਦਰਸ਼ਕੋ, ਹੁਣ ਵੀਰ ਨੇ ਇੰਨੀਆਂ ਗਾਰੰਟੀਆਂ ਦੇਤੀਆਂ, ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕੋਈ ਇੰਨੀ ਗਾਰੰਟੀ ਕਿਸੇ ਨੇ ਦਿੱਤੀ ਉਹ ਦੁਕਾਨ ਤੇ ਵੀ ਜੇ ਕੋਈ ਆਪਾਂ ਕੱਪੜਾ ਬਾਹਰ ਵੀ ਭੇਜਤਾ, ਉੱਥੇ ਜਾ ਕੇ ਖਰਾਬ ਹੋ ਗਿਆ, ਸਾਨੂੰ ਫੋਟੋ ਦਿਖਾ ਦਿਓ ਤੇ ਇੱਥੋਂ ਇਹ ਪੀਸ ਦੇ ਦੇਣਗੇ। ਵੈਸੇ ਇਹ ਬਹੁਤ ਵਧੀਆ ਚੀਜ਼ ਆ ਤੇ ਪਰ ਕੁਆਲਿਟੀ ਦੇ ਮੂੰਹੋਂ ਬੋਲਦੀ ਹੈ, ਖਰਾਬ ਹੋਣ ਵਾਲੀ ਚੀਜ਼ ਹੈ ਹੀ ਨਹੀਂ ਹੈਗੀ। ਤੇ ਲੈ ਵੀ ਵੀਰੇ, ਤੇਰੇ ਕੱਪੜੇ ਦੀ ਕੁਆਲਿਟੀ ਤਾਂ ਬਹੁਤ ਸੋਹਣੀ ਆ, ਮੰਨ ਗਏ। ਤੇ ਹੁਣ ਜੇ ਕੋਈ ਸਾਡੀ ਵੀਡੀਓ ਦੇਖ ਕੇ ਕੋਈ ਵੀਰ ਘਰੋਂ ਆਰਡਰ ਕਰਦਾ ਤਾਂ ਡਿਲੀਵਰੀ ਕਰਦੇ ਹੋ?
ਹਾਂਜੀ ਵੀਰੇ, ਆਲ ਵਰਲਡ ਦੇ ਵਿੱਚ ਵੀਰੇ, ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਜਿੱਥੇ ਵੀ ਮਰਜ਼ੀ ਆਲ ਵਰਲਡ ਦੇ ਵਿੱਚ।
ਆਲ ਵਰਲਡ ਦੇ ਵਿੱਚ ਡਿਲੀਵਰੀ ਕਰਦੇ ਨੇ? ਠੀਕ ਹੈ। ਠੀਕ ਹੈ। ਠੀਕ ਹੈ। ਤੇ ਹੁਣ ਆਪਣੇ ਕੋਈ ਪੰਜਾਬੀ ਭਰਾਵਾਂ ਲਈ ਕੋਈ ਖਾਸ ਆਫਰ ਡਿਲੀਵਰੀ ਤੇ?
ਪੰਜਾਬੀ ਭਰਾਵਾਂ ਲਈ ਖਾਸ ਆਫਰ ਆਪਾਂ ਤੁਹਾਡੇ ਕਰਕੇ ਕਰ ਦਿੰਦੇ ਹਾਂ।
ਹਾਂਜੀ।
ਜੇ ਕੋਈ ਵੀ ਆਪਣੀ ਪੰਜ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦਾ ਤਾਂ ਉਹਨੂੰ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਹੋਊਗੀ।
ਤੇ ਲਓ ਵੀ ਮਿੱਤਰੋ, ਜੇ ਤੁਸੀਂ ਵੀਡੀਓ ਦੇਖ ਕੇ ਘਰੇ ਬਹਿ ਕੇ ਆਰਡਰ ਕਰਦੇ ਹੋ, ਆਲ ਪੰਜਾਬ ਦੇ ਵਿੱਚ ਜੇ ਪੰਜ ਹਜ਼ਾਰ ਦੀ ਸ਼ਾਪਿੰਗ ਕਰੋਗੇ, ਵੀਰ ਹੋਣੀ ਡਿਲੀਵਰੀ ਤੁਹਾਨੂੰ ਫ੍ਰੀ ਭੇਜਣਗੇ ਘਰੇ। ਤੇ ਵੀਰੇ ਇੱਕ ਹੋਰ ਆਫਰ ਦੇ ਦੇ ਹੁਣ ਨਾਲ ਦੀ ਨਾਲ, ਜੇ ਕੋਈ ਸਾਡੀ ਵੀਡੀਓ ਦੇਖ ਕੇ ਨਾਂ ਲੈ ਕੇ ਇੱਥੇ ਦੁਕਾਨ ਤੇ ਆਉਂਦਾ, ਉਹਦੇ ਲਈ ਵੀ ਕੋਈ ਆਫਰ ਦੇ ਦੇ।
ਹਾਂਜੀ ਵੀਰੇ, ਬਿਲਕੁਲ। ਚਲੋ, ਜੇ ਤੁਹਾਡਾ ਨਾਮ ਲੈ ਕੇ ਕੋਈ ਆਂਦਾ, ਕੋਈ ਵੀ ਚੀਜ਼ ਦੀ ਸ਼ਾਪਿੰਗ ਕਰਦਾ, ਤਾਂ ਉਹਨੂੰ ਆਪਾਂ Surprise Gift ਦਵਾਂਗੇ ਜ਼ਰੂਰ, ਹਰ ਇੱਕ ਆਈਟਮ ਤੇ ਕੁਝ ਵੀ ਲੈਂਦਾ।
ਹਾਂਜੀ, ਹਰ ਇੱਕ ਆਈਟਮ ਤੇ। ਤੇ ਲੈ ਵੀ ਮਿੱਤਰੋ, ਜੇ ਤੁਸੀਂ ਇੱਥੋਂ ਆ ਕੇ ਸਾਡਾ ਨਾਂ ਲੈ ਕੇ ਕੁਝ ਵੀ ਲਓਗੇ, ਪੇਜ ਨੂੰ ਫੋਲੋ ਕਰਕੇ ਆ ਕੇ, ਤੇ ਵੀਰ ਹੋਣੀ ਤੁਹਾਨੂੰ ਹਰੇਕ ਆਈਟਮ ਦੇ ਉੱਤੇ ਕੋਈ ਨਾ ਕੋਈ Surprise Gift ਦੇਣਗੇ। ਬਾਈ ਹੁਣ ਇੱਕ ਗੱਲ ਹੋਰ ਦੱਸ ਦੇ ਵੀ ਆਉਣਾ ਕਿੱਥੇ ਆ?
ਹਾਂਜੀ, ਆਪਣਾ ਵੀਰੇ ਰਾਇਕੋਟ ਸ਼ਹਿਰ, Bus stand road, near Maharaja furniture house, Rich and Royal, Raikot.
ਲੈ ਵੀ ਮਿੱਤਰੋ, ਰਾਇਕੋਟ ਆ ਜਾਓ, ਬੱਸ ਸਟੈਂਡ ਕੋਲੇ ਆ ਕੇ ਕਿਤੇ ਵੀ ਪੁੱਛ ਲਿਓ ਮਹਾਰਾਜਾ ਫਰਨੀਚਰ, ਤੇ ਨਾਲ ਹੀ ਰਿਚ ਐਂਡ ਰਾਇਲਸ ਦੀ ਦੁਕਾਨ ਆ, ਤੇ ਉੱਥੇ ਤੁਸੀਂ ਪਹੁੰਚ ਕੇ ਸਟੋਰਾਂ 'ਚ ਲੱਗੇ ਕੱਪੜੇ ਦੀਆਂ ਫਸਟ ਕਾਪੀਆਂ ਖਰੀਦ ਸਕਦੇ ਹੋ। ਤੇ ਆਲ ਪੰਜਾਬ ਦੇ ਵਿੱਚ ਬਾਈ ਉਹਨਾਂ ਦੀ ਡਿਲੀਵਰੀ ਫ੍ਰੀ ਆ ਪੰਜ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਨ ਤੇ। ਤੇ ਜੇ ਤੁਸੀਂ ਸਾਡਾ ਨਾਂ ਲੈ ਕੇ ਪੇਜ ਨੂੰ ਫੋਲੋ ਕਰਕੇ ਇੱਥੇ ਆਉਂਦੇ ਹੋ ਤਾਂ ਹਰ ਇੱਕ ਆਈਟਮ ਲੈਣ ਤੇ ਤੁਹਾਨੂੰ Surprise Gift ਮਿਲੂਗਾ।